ਸਤਿ ਸ਼੍ਰੀ ਅਕਾਲ ਜੀ, Dainik Ujala ਟੀਵੀ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਮੈਂ ਹੀਬਾ ਲੈ ਕੇ ਹਾਜ਼ਰ ਹਾਂ ਇੱਕ ਨਵੀਂ ਅਪਡੇਟ ਤੁਹਾਡੀ ਸੇਵਾ ਦੇ ਵਿੱਚ। ਜੇ ਗੱਲ ਕਰੀਏ ਪੰਜਾਬ ਸਰਕਾਰ ਦੀ, ਆਮ ਆਦਮੀ ਪਾਰਟੀ ਦੀ, ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਕਿ ਜੇਕਰ ਕੋਈ ਕਾਨੂੰਨ ਦੀ ਉਲੰਘਣਾ ਕਰੇਗਾ ਤੇ ਉਸ ਦੇ ਉੱਪਰ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇੱਕ ਮੁਹਿੰਮ ਚਲਾਈ ਏ ਪੰਜਾਬ ਸਰਕਾਰ ਨੇ ਚਾਈਨਾ ਡੋਰ ਨੂੰ ਲੈ ਕੇ ਕਿ ਚਾਈਨਾ ਡੋਰ ਜੇਕਰ ਕੋਈ ਦੁਕਾਨਦਾਰ ਵੇਚਦਾ ਹੈ ਜਾਂ ਕੋਈ ਖਰੀਦਦਾ ਹੈ ਜਾਂ ਕੋਈ ਪਤੰਗ ਚੜਾਉਂਦਾ ਹੈ ਤਾਂ ਉਹਦੇ ਉੱਪਰ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਕਿਉਂਕਿ ਪਿਛਲੇ ਦਿਨ ਵੇਖਿਆ ਹੋਣਾ ਕਿ ਇੱਕ ਚੌਦਾਂ ਸਾਲ ਦਾ ਬੱਚਾ, ਉਹਦੀ ਵੀ ਚਾਈਨਾ ਡੋਰ ਦੇ ਨਾਲ ਮੌਤ ਹੋ ਗਈ। ਤੇ ਇੱਕ ਵੀਡੀਓ ਵਾਇਰਲ ਹੋਈ ਆ ਮਹਿੰਦਰ ਭਗਤ, ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਦਾ। ਸਰਕਾਰ ਦੇ ਜਿਹੜੇ ਜ਼ਿੰਮੇਵਾਰ ਬੰਦੇ ਅਗਰ ਇਹੋ ਜਿਹੀ ਗਲਤੀ ਕਰਨਗੇ ਤਾਂ ਜਨਤਾ ਦੇ ਉੱਪਰ ਕੀ ਪ੍ਰਭਾਵ ਪਵੇਗਾ? ਜਿਨ੍ਹਾਂ ਨੇ ਲੋਕਾਂ ਨੂੰ ਮੈਸੇਜ ਦੇਣਾ ਹੈ ਕਿ ਕਾਨੂੰਨ ਦੀ ਜਿਹੜੀ ਆ ਉਲੰਘਣਾ ਨਾ ਕੀਤੀ ਜਾਏ, ਉਹੀ ਲੋਕ ਕਾਨੂੰਨ ਦੀ ਉਲੰਘਣਾ ਕਰਨਗੇ ਤਾਂ ਆਉਣ ਵਾਲਾ ਟਾਈਮ ਕੀ ਹੋ ਸਕਦਾ ਹੈ? ਤੇ ਇਸ ਦੌਰਾਨ ਜਲੰਧਰ ਕੈਂਟ ਹਲਕਾ ਦੇ ਇੰਚਾਰਜ ਮੈਡਮ ਰਾਜਵਿੰਦਰ ਖਹਿਰਾ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨਾਲ ਗੱਲਬਾਤ ਕੀਤੀ ਗਈ ਕਿ ਮੰਨ ਲਓ ਕਿ ਅਗਰ ਕੋਈ ਵੀ ਇਨਸਾਨ ਜਾਂ ਇਹ ਚਾਈਨਾ ਡੋਰ ਨੂੰ ਲੈ ਕੇ ਗਲਤ ਇਸਤੇਮਾਲ ਕਰਦਾ ਹੈ, ਕਾਨੂੰਨ ਦੀ ਉਲੰਘਣਾ ਕਰਦਾ, ਉਹਦੇ ਉੱਪਰ ਕੀ ਕਾਰਵਾਈ ਹੋਣੀ ਚਾਹੀਦੀ ਆ? ਤਾਂ ਤੁਸੀਂ ਆਡੀਓ ਸੁਣ ਸਕਦੇ ਹੋ ਮੈਡਮ ਨਾਲ ਕੀ ਗੱਲਬਾਤ ਹੋਈ।
ਕੌਣ? ਹੈਲੋ।
ਹੈਲੋ।
ਹਾਂਜੀ।
ਹਾਂਜੀ, ਆਪਣੇ ਰਾਜਵਿੰਦਰ ਖਹਿਰਾ ਜੀ ਬੋਲ ਰਹੇ ਜੀ?
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ, ਮੈਂ ਜੀ ਆਪਣੇ Dainik Ujala ਟੀਵੀ ਤੋਂ ਬੋਲ ਰਿਹਾ ਸੀਗਾ।
ਦੈਨਿਕ?
Dainik Ujala ਟੀਵੀ ਤੋਂ।
Dainik Ujala ਤੋਂ, ਓਕੇ, ਹਾਂਜੀ।
ਹਾਂਜੀ ਹਾਂਜੀ। ਅੱਛਾ ਮੈਮ, ਆਪਣੇ ਗੱਲ ਕਰਨੀ ਸੀ ਕਿ ਆਪਣੇ ਤੁਹਾਡੇ ਆਮ ਆਦਮੀ ਪਾਰਟੀ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਕਿ ਜਿਹੜਾ ਵੀ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਉਹਦੇ ਉੱਪਰ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ, ਹਨਾ?
ਹੂੰ।
ਤੇ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਆ ਮਹਿੰਦਰ ਭਗਤ ਦੀ, ਚਾਈਨਾ ਡੋਰ ਦੇ ਨਾਲ ਪਤੰਗ ਚੜਾ ਰਿਹਾ।
ਹੂੰ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਕੋਈ ਵਾਇਰਲ ਹੋਈ ਹੈ ਵੀਡੀਓ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਮਹਿੰਦਰ ਭਗਤ ਜੀ ਚਾਈਨਾ ਡੋਰ ਦੇ ਨਾਲ ਪਤੰਗ ਚੜਾ ਰਹੇ ਸੀਗੇ।
ਪਰ ਮੈਂ ਦੇਖੀ ਨਹੀਂ ਕੋਈ ਵੀਡੀਓ, ਪਤਾ ਨਹੀਂ, ਮੈਂ ਹੈ ਵੀ ਨਹੀਂ ਇੱਥੇ।
ਨਹੀਂ, ਤੁਸੀਂ ਨਹੀਂ ਦੇਖੀ? ਨਹੀਂ ਨਹੀਂ, ਇਹ ਤੁਸੀਂ ਨਹੀਂ ਦੇਖੀ, ਪਰ ਵਾਇਰਲ ਹੋਈ ਆ, ਆਪਣੇ ਸ਼ੀਤਲ ਅੰਗੁਰਾਲ ਨੇ ਵੀ ਪਾਈ ਵੀਡੀਓ।
ਅੱਛਾ, ਮੈਂ ਦੇਖੀ ਨਹੀਂ, ਮੈਂ ਦੇਖਦੀ ਹਾਂ ਪਹਿਲਾਂ, ਫਿਰ ਹੀ ਉਹਦਾ ਜਵਾਬ ਦਊਂਗੀ ਨਾ ਤੁਹਾਨੂੰ।
ਨਹੀਂ ਨਹੀਂ ਨਹੀਂ, ਜਵਾਬ ਤੇ <laughs> ਵੇਖੀ ਦਾ ਵੈਸੇ ਚਲੋ।
ਸਰ, ਮੈਂ ਪਹਿਲਾਂ ਪਹਿਲਾਂ ਚੀਜ਼ ਨੂੰ ਚੈੱਕ ਤਾਂ ਕਰ ਲਵਾਂ, ਮੈਂ ਪਹਿਲਾਂ ਸਟੇਟਮੈਂਟ ਆਪਣੀ ਕਿੱਦਾਂ ਦੇ ਸਕਦੀ?
ਨਹੀਂ
ਮੈਂ ਤਾਂ ਦੇਖਿਆ ਹੀ ਨਹੀਂ ਅਜੇ, ਮੈਂ ਚੈੱਕ ਨਹੀਂ ਕੀਤਾ।
ਨਹੀਂ ਨਹੀਂ, ਚਲੋ ਮੰਨ ਲਓ ਕੋਈ ਵੀ ਚੜਾਉਂਦਾ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ?
ਤੇ ਚਲੋ ਹੈ ਤਾਂ ਹੈ ਹੀ ਆ, ਚਾਈਨਾ ਡੋਰ ਦੇ ਨਾਲ ਬੜੇ ਜਿਹੜੇ ਹਾਦਸੇ ਹੋ ਰਹੇ ਆ।
ਹੂੰ।
ਤੇ ਉਹ ਜੇ ਪਤਾ ਨਹੀਂ, ਮੈਂ ਦੇਖੀ ਨਹੀਂ, ਮੈਂ ਪਹਿਲਾਂ ਦੇਖ ਕੇ ਫਿਰ ਤੁਹਾਡੇ ਨਾਲ ਗੱਲ ਕਰਦੀ ਹਾਂ।
ਨਹੀਂ, ਮੇਰੇ ਕਹਿਣ ਦਾ ਮਤਲਬ ਅਗਰ ਕੋਈ ਵੀ ਹੋਰ ਵੀ ਚੜਾਉਂਦਾ ਤੇ ਤੁਹਾਡੇ ਮੁਤਾਬਿਕ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਤੇ ਦੇਖੋ, ਜਿਹੜੀ ਚੀਜ਼ ਹੈ ਹੀ ਬੈਨ ਆ ਤੇ ਉਹਦੇ ਤੇ ਦੇਖੋ ਕਿੰਨੀਆਂ ਮੌਤਾਂ ਹੋਈਆਂ। ਹੁਣ ਪਿੱਛੇ ਜੇ ਚੌਦਾਂ ਸਾਲ ਦਾ ਬੱਚੇ ਦੀ ਹੋਈ ਆ ਡੈਥ, ਜਿਹਦੇ ਘਰ ਦਾ ਚਿਰਾਗ ਹੀ ਬੁਝ ਗਿਆ।
ਹਾਂਜੀ
ਤੇ ਹੈ ਤਾਂ ਚਾਈਨਾ ਡੋਰ ਇੱਕ ਬਿਲਕੁਲ ਗਲਤ ਆ।
ਹਾਂਜੀ
ਤੇ ਮੈਂ ਪਰ ਜੇ ਤੁਸੀਂ ਕਹਿੰਦੇ ਆ ਕਿ ਸਾਡੇ ਮਿਨਿਸਟਰ ਸਾਹਿਬ ਦੀ ਆ, ਉਹ ਮੈਂ ਚੈੱਕ ਨਹੀਂ ਕੀਤੀ, ਮੈਂ ਦੇਖੀ ਨਹੀਂ ਅਜੇ।
ਹਾਂਜੀ ਹਾਂਜੀ ਹਾਂ ਹਾਂ ਕਿਉਂਕਿ ਅਗਰ
ਮੈਂ ਚੈੱਕ ਕਰਨੀ ਨਹੀਂ, ਹੋ ਸਕਦਾ ਉਹ ਦੂਸਰੀ ਵੀ ਹੋਵੇ।
ਹਾਂਜੀ ਹਾਂਜੀ ਨਹੀਂ ਨਹੀਂ ਦੂਜੀ ਨਹੀਂ, ਉਹ ਬਿਲਕੁਲ ਉਹਨੂੰ ਪ੍ਰੋਪਰ ਦੇਖ ਕੇ ਤੇ ਫਿਰ ਹੀ ਉਹ ਵਾਇਰਲ ਹੋਈ ਆ। ਇੱਦਾਂ ਕੋਈ ਵੀ ਚੀਜ਼ ਵਾਇਰਲ ਨਹੀਂ ਕੀਤੀ ਜਾਂਦੀ ਔਰ ਵੱਡੇ ਤੋਂ ਵੱਡੇ ਐਕਸ਼ਨ ਲਿਆ ਜਾਂਦਾ।
ਅੱਛਾ। ਨਹੀਂ, ਵਾਇਰਲ ਤਾਂ ਬਹੁਤ ਕੁਛ ਹੁੰਦਾ ਭਾਜੀ, ਵਾਇਰਲ ਦੀ ਕਿਹੜੀ ਗੱਲ ਆ, ਵਾਇਰਲ ਤਾਂ ਵੈਸੇ ਫੇਕ ਵੀ ਬੜਾ ਕੁਛ ਹੋ ਜਾਂਦਾ।
ਨਹੀਂ ਨਹੀਂ ਇਹ ਨਹੀਂ, ਹੁਣ ਦੇਖੋ ਪਿੱਛੇ ਜੀ ਪ੍ਰਗਟ ਸਿੰਘ ਜੀ ਨੇ ਕੁਛ ਹੋਇਆ ਤੇ ਕਿੱਦਾਂ ਐਕਸ਼ਨ ਹੋ ਗਿਆ ਇੱਕਦਮ, ਹਨਾ?
ਪਰ ਮੈਂ
ਜੋ ਵੀ ਹੈ ਨਾ, ਚੀਜ਼ਾਂ ਦੇਖੀਆਂ ਜਾਂਦੀਆਂ ਨਾ।
ਨਹੀਂ ਕੋਈ ਨਹੀਂ, ਮੈਂ ਇੱਕ ਵਾਰੀ ਦੇਖਦੀ ਹਾਂ, ਦੇਖ ਕੇ ਫਿਰ ਤਾਂ ਕੱਲ੍ਹ ਤੁਹਾਡੇ ਨਾਲ ਕਰਦੀ ਹਾਂ।
ਹਾਂ ਨਹੀਂ, ਤੁਹਾਡਾ ਜਵਾਬ ਮਿਲ ਗਿਆ ਵੈਸੇ। ਚਲੋ ਮਿਹਰਬਾਨੀ, ਸ਼ੁਕਰੀਆ ਜੀ, ਓਕੇ।